ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਗ ਮਹੱਲਾ ਪੰਜਵਾ ਅਬ ਮੂਰੋ ਨਚ ਨੂ ਰਹੂ ਲਾਲ ਰਗੀਲਾ ਸਹਜੇ ਪਾਇਓ ਸਤਗੁਰ ਬਚਨ ਲਹੋ ਰਹਾਉ ਕੁਾਰ ਕੰਨਿਆ ਜੈਸੇ ਸੰਗ ਸਹੇਰੀ ਪ੍ਰਿਆ ਬਚਨ ਉਪहास ਕਹੋ ਇਹ ਪ੍ਰਿਆ ਪਾਠ ਹੈ ਪ੍ਰਿਆ ਬਚਨ ਉਪहास ਕਹੋ ਐੜੇ ਕੰਨੇ ਦੇ ਨਾਲ ਪਾਠ ਹੈ ਪ੍ਰਿਆ ਬਚਨ ਉਪहास ਕਹੋ ਕਈ ਸਰੂਪਾਂ ਚ ਪ੍ਰਿਆ ਪਾਠ ਵੀ ਪ੍ਰਿਆ ਆ ਪ੍ਰਿਆ ਸੱਚ ਦੂਸਰਾ ਪਾਠ ਹੈ ਪਹਿਲਾਂ ਪ੍ਰਿਆਈ ਕਰਵਾਇਆ ਸੀ ਪਰ ਪਿਆ ਦੂਸਰਾ ਪਾਠ ਹੈ ਪ੍ਰਿਆ ਪਹਿਲਾ ਪਾਠ ਹੈ ਯਾਦ ਰੱਖਣਾ وار کنیاں جیسے ਸੰਗ ਸਹੀਰੀ ਪ੍ਰਿਆ ਬਚਨ ਉਪਹਾਸ ਕਹੋ ਜੋ ਸੁਰਜਨ ਗ੍ਰਹਿ ਪੀਤਰ ਆਇਓ ਤਬ ਮੁਖ ਕਾਜ ਲੱਜੋ ਲੱਜੋ ਪਦ ਕਸਕੇ ਉਚਾਰਨ ਕਰਨਾ ਜੋ ਕਨਕੋ ਕੋਠਾਰੀ ਚੜਿਓ ਕਬਰੋ ਹੂਤ ਫਿਰੋ ਜਾਪਤੇ ਸੁਧ ਭਏ ਹੈ ਬਾਰ ਹੈ ਤਬ ਤੇ ਥਾਨ ਥਿਰੋ ਜੋ ਦਿਨ ਰੈਨ ਤਉ ਲਓ ਬਜਿਓ ਮੂਰਤ ਘਰੀ ਪਲ ਮੂਰਤ ਘਰੀ ਪਲੋ ਬਜਾਵਨ ਹਾਰੋ ਊਠ ਸਿਧਾਰਿਓ ਤਾਬ ਫਿਰ ਬਾਜ ਨ ਭਇਓ ਬਜਾਵਨ ਹਾਰੋ ਊਠ ਸਿਧਾ ਸਿਧਾਰਿਓ ਇਥੇ ਵਿਸਰਾਮ ਤਾਬ ਫਿਰ ਬਾਜ ਨ ਭਇਓ ਜੈਸ ਜੈਸੇ ਕੁੰਭ ਉਦਕਪੂਰ ਆਨਿਓ ਤਾਬ ਓਹ ਭਿੰਨ ਦ੍ਰਿਸ਼ਟੋ कहु नानक कुंभ जल मह डारियो अंब आ, अंब मिलो सारग महल्ला पंजवा आप पूछे क्या कहा क्या कहा अब पूछे क्या कहा लेनो नाम अमृत रस नीको बाबर बेख स्यो गह रहा बाबर बेख स्यो गह रहा रहाओ दुलाब जन्म चिरं पायो दलभ जन्म चिरं पायो इति विसनाम है जातो कौडी बदलहा बदलहा पाठ बदल करना है बदलहा नहीं कहना बदल हा यानी बदलते विच डैश टीके बोलना है पाठ इकट्ठा है जातो कौडी बदलहा काथूरी को गाहक आयो लादेओ कालर बिरख जीवहा जी भी जीवहा पाठ करना है जीवह नी कहना जीव ते हा ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਕੀ ਹੈ ਕਾਥੂਰੀ ਕੋ ਗਾਹਕ ਆयो ਇਥੇ ਵਿਸ਼ਰਾਮ जीवह लादियो कलर बिरख जीवह जीवह हां जीवह जीवह ਆयो लाभ लाभन कहताई जीवहा ਦਾ ਅਰਥ ਜਿਵੇਂ 모ਹਨ ਠਗौरी ਸਿਓ ਜਿਵੇਂ ਬਲਦ ਆਪਣੇ ਉੱਪਰ ਕਲਰ ਲੱਦ ਲਵੇ ਲਾਦਿਓ ਕਲਰ ਬਿਰਖ ਜਿਵਹਾ ਆਇਓ ਲਾਭ ਲਾਭਣ ਕਹਤਾਈ ਮੋਹਨ ਠਗੌਰੀ ਠਾਗੌਰੀ ਸੋ ਉਲਜ ਪਹਾ ਆਇਓ ਲਾਭ ਲਾਭਣ ਕਹਤਾਈ ਮੋਹਨ ਠਾਗੌਰੀ ਸੋ ਉਲਜ ਪਹਾ ਕਾਚ ਬਾਦਰ ਲਾਲ ਖੋਈ ਹੈ ਫਿਰ ਇਹ ਅਵਸਰ ਕਾਦ ਲਹਾ ਕਾਦ ਪੁੱਲਾ ਹੀ ਬੋਲਣਾ ਕਾਦ ਨਹੀਂ ਕਹਿਣਾ ਸਗਲ ਪ੍ਰਾਦ ਏਕ ਗੁਣ ਨਾਹੀ ਠਾਕੁਰ ਛੋਡੋ ਦਾ ਛੋਡਹਿ ਠਾਕੁਰ ਛੋਡਹਿ ਦਾਸ ਭਜਾ ਭਜਾ ਨਹੀਂ ਭਜਾ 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 ਪੁੱਲਾ ਹੀ ਬੋਲਨਾ ਭਜਾ ਆਈ ਮਾਸਟਰ ਜੜਵਤ ਕੀ ਨਿਆਈ ਹਾਂ ਜੜਵਤ ਜੋ ਹਾਂਜੀ ਜੋ ਤਸਕਰ ਦਰ ਥਨਹਾ ਥਨ ਆਈ ਮਸਟ ਜੜਵਤ ਕੀ ਨਿਆਈ ਇੱਥੇ ਵਿਸਰਾਮ ਹੈ ਜੋ ਤਸਕਰ ਦਰ ਸਾਨੇਹਾ ਉਚਾਰਨ ਕਰਨਾ ਸਾਨ ਹਾ ਨਹੀਂ ਕਹਿਣਾ ਸਾਨੇਹਾ ਹਾਂਜੀ ਆਈ ਮਸਟ ਜੜਵਤ ਕੀ ਨਿਆਈ ਜੋ ਤਸਕਰ ਦਰ ਸਾਨੇਹਾ ਆਪਣ ਆਨ ਉਪਾਉ ਨਾ ਕੋ ਸੂਜੈ ਹਰ ਦਾਸਾ ਸਰਣੀ ਪਰ ਰਹਾ ਵਿੱਚ ਜਿਹੜੀ ਬਿੰਦੀ ਹੈ ਨਾ ਸਾਂ ਸਾਨੇ ਹਾ ਇਸ ਤਰ੍ਹਾਂ ਸਾਨੇ ਹਾ ਕਹੋ ਨਾਨਕ ਤਬ ਹੀ ਮਨ ਛੁੱਟਿਐ ਜੋ ਸਗਲੇ ਔਗਣ ਮੇਟ ਤਰਹਾ ਤਰਹਾ ਨੀ ਪਾਈ ਤਰਹਾ ਇਹ ਕਿੱਥੇ ਲਉਣਾ ਜਮਕ ਤਰਹਾ ਕਹੋ ਨਾਨਕ ਤਬ ਹੀ ਮਨ ਛੁੱਟਿਐ ਜੋ ਸਗਲੇ ਔਗਣ ਮੇਟ ਤਰਹਾ ਸਾਰਗ ਮਹੱਲਾ ਪੰਜਵਾ ਮਾਈ ਧੀਰ ਰਹੀ ਬਹੁਤ ਵਿਰਾਗਿਓ ਅਨਿਕ ਪਾਤ ਆਨੂਪ ਰੰਗ ਰੇ ਤਿੰਨ ਸੋ ਰੂਚਾ ਨਾ ਲਾਗਿਓ ਰਹਾਉ ਨਿਸ ਬਾਸੁਰ ਪ੍ਰੇਮ ਮੁਖ ਟੇਰੋ ਨੀਂਦ ਪਲਕ ਨਹੀਂ ਜਾਗਿਓ ਹਾਰ ਗੀਂਦ ਪਲਕ ਨਹੀਂ ਜਾਗਿਓ ਨਿਸ ਬਾਸੁਰ ਪ੍ਰੇ ਮੁਖ ਟੇਰੋ ਨੀਂਦ ਪਲਕ ਨਹੀਂ ਜਾਗਿਓ ਹਾਰ ਕੱਜਰ ਬਸਤਰ ਅਨਿਕ ਸੀਗਾਰ ਰੇ ਹਾਰ ਕੱਜਰ ਕੱਜਰ ਥੋੜਾ ਜਿਹਾ ਕਸ ਕੇ ਬੋਲਨਾ ਕੱਜਲ ਦਾ ਵਾਚਕ ਹੈ ਹਾਰ ਕੱਜਰ ਬਸਤਰ ਅਨਿਕ ਸੀਗਾ ਸੀਗਾਰ ਰੇ ਦੇਨ پیر ਸਭਾ ਵਿਖ ਲਾਗਿਓ ਉੱਚ ਉੱਚ ਦੀਨ ਭਾਂਤ ਕਰ ਪੂਚਾਓ ਪੂਚਾਓ ਦੀਨ ਭਾਂਤ ਕਰ ਇਥੇ ਵਿਸਰਾਮ ਉਹ ਕਹ ਪ੍ਰ ਦੇਸਾਂਗਿਓ ਕੂ ਕਹ ਪ੍ਰਯ ਦੇਸਾਂਗਿਓ ਹਿਉ ਦੇਉ ਸਬ ਮਨ ਤਨ ਅਰਪਾਉ ਹਿਉ ਦੇਉ ਹਿਉ ਦੇਉ ਸਬ ਮਨ ਤਨ ਅਰਪਾਉ ਸ਼ੀਸ਼ ਚਰਨ ਪਰ ਰਾਖਿਓ ਸ਼ੀਸ਼ ਚਰਨ ਪਰ ਰਾਖਿਓ ਹਿਉ ਦੇਉ ਸਭ ਮਨ ਤਨ ਅਰਪਾਉ ਸ਼ੀਸ਼ ਚਰਨ ਪਰ ਰਾਖਿਓ ਚਰਨ ਬੰਦਨਾ ਅਮੋਲ ਦਾਸ ਰੋ ਦੇਉ ਸਾਧ ਸੰਗਤ ਅਰਦਾਗਿਓ ਚਰਨ ਬੰਦਨਾ ਅਮੋਲ ਦਾਸ ਰੋ ਇਥੇ ਵਿਸਰਾਮ ਦੇਉ ਸਾਧ ਸੰਗਤ ਅਰਦਾਗਿਓ ਕਰੋ ਕਿਰਪਾ ਮੋਹ ਪ੍ਰਭੂ ਮਿਲਾਵੋ ਨਿਮਖ ਦਰਸ ਪੇਖ ਆਗਿਓ ਦ੍ਰਿਸ਼ਟ ਭਈ ਤਵ ਭੀਤਰ ਆਇਓ ਮੇਰਾ ਮਨ ਅਨੰਦਨ ਸੀਤ ਲਾਗਿਓ ਕਹ ਨਾਨਕ ਰਸ ਮੰਗਲ ਗਾਏ ਸ਼ਬਦ ਅਨਾਹਦ ਬਾਜਿਓ ਸਾਰਗ ਮਹੱਲਾ ਪੰਜਵਾ ਮਾਈ ਸਤ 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 ਹਰ ਸਤ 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 ਸਾਦਾ ਸਾਦਾ ਇਹ ਪੁਲਾ ਬੂਲਣਾ ਸਾਦਾ ਨਹੀਂ ਕਹਿਣਾ ਮਾਈ ਇਥੇ ਜਮਕ ਲਾ ਦਨੀ ਹੈ ਸਤ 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 ਹਰ ਇਥੇ ਵਿਸਰਾਮ ਸਤ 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 ਸਾਦਾ ਬਾਚਨ ਗੁਰੂ ਜੋ ਪੂਰਾ ਕਹਿਓ ਮੈਂ ਸ਼ੀਕ ਗਾਂਠੜੀ ਬਾਧਾ ਗਾਂਠੜੀ ਰੜਾੜਾ ਨਹੀਂ ਹੈ ਗਾਂਠੜੀ ਮੈਂ ਸ਼ੀਕ ਗੰਠਰੀ ਬਾਧਾ ਮੈਂ ਸ਼ੀਕ ਗੰਠਰੀ ਬਾਧਾ ਰਹਾਉ ਨਿਸ ਬਾਸੁਰ ਨਖੇਤਰ ਵਿਨਾਸੀ ਨਖੇਤਰ ਨਿਸ ਬਾਸੁਰ ਨਖੇਤਰ ਵਿਨਾਸੀ ਰਾਵ ਸਸੀਰ ਬੇਨਾਦਾ ਗੇਰ ਬਸੁਦਾ ਜਲ ਪਵਨ ਜਾਏ ਗੋ ਜਾਏ ਗੋ ਗੇਰ ਬਸੁਦਾ ਜਲ ਪਵਨ ਜਾਏ ਗੋ ਇਕ ਸਾਧ ਬਚਨ ਅਟਲਾਦਾ ਅਟਲਦ ਤਦਿ ਬੋਲਨੀ ਬਿਨਦਾ ਵੱਦਾ ਪਾਂਡ ਦੇ ਨਾਸੀ ਜੇਰ ਬਿਨਾਸੀ ਓਤਪੁਜ ਸੇਤ ਬਿਨਾਦਾ ਚਾਰ ਬਿਨਾਸੀ ਖਟਹ ਬਿਨਾਸੀ ਚਾਰ ਬਿਨਾਸੀ ਖਟਹ ਬਿਨਾਸੀ ਇਕ ਸਾਧ ਬਚਨ ਨਿਹਚਲਾਦਾ ਰਾਜ ਬਿਨਾਸੀ ਤਾਮ ਬਿਨਾਸੀ ਸਾਤਕ ਭੀ ਬੇਨਾਦਾ ਕਿਸੇ ਤਰ੍ਹਾਂ ਸਾਤਕ ਬੋਲਣਾ ਕੋਈ ਸਾਖਤ ਬੋਲ ਜੰਦੇ ਹਨ ਅਨਜਾਨ ਪੁਨੇ ਦੇ ਵਿੱਚ ਸਾਤਕ ਬੋਲਣਾ ਸਾਤਕ ਭੀ ਬੇਨਾਦਾ ਦ੍ਰਿਸ਼ਟਮਾਨ ਹੈ ਸਗਲ ਬਿਨਾਸੀ ਇਕ ਸਾਧ ਬਚਨ ਆਗਾਦਾ ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਦਾ ਪਾਇਓ ਨਾ ਜਾਈ ਕਹੀ ਭਾਂਤਰੇ ਪ੍ਰਭ ਨਾਨਕ ਗੁਰ ਮੇਲ ਲਾਦਾ ਸਰਗ ਮਹੱਲਾ ਪਿੰਜਵਾ ਨੀਰਮਨ বাসੂ ਗੁਰ ਗੋਬਿੰਦ ਨੀਰਮਨ ਇਥੇ ਵਿਸਰਾਮ বাসੂ ਗੁਰ ਗੋਬਿੰਦ ਜਹਾਂ ਸਿਮਰਨ ਭਇਓ ਹੈ ਠਾਕੁਰ ਤਹਾਂ ਨਗਰ ਸੁਖ ਆਨੰਦ ਤਹਾਂ ਨਗਰ ਸੁਖ ਆਨੰਦ ਰਹਾਉ ਜਹਾਂ ਬੀਸ ਰਹਿ ਠਾਕੁਰ ਪਿਆਰੋ ਤਹਾਂ ਦੂਖ ਸਭ ਆਪਦ ਜਹ ਗੁਣ ਗਾਏ ਆਨੰਦ ਮੰਗਲ ਰੂਪ ਤਹਾਂ ਸਦਾ ਸੋਖ ਸੰਪਦ ਜਹਾਂ ਸ਼ਰਵਨ ਹਰ ਕਥਾ ਨਾ ਸੁਨੀਐ ਤਹ ਮਹਾ ਭਯਾਨ ਉਦਿਆਨਦ ਜਹਾਂ ਸ਼ਰਵਨ ਇਥਿ ਤੁਮਕ ਹਰ ਕਥਾ ਨਾ ਸੁਨੀਐ ਇਥਿ ਵਿਸਰਾਮ ਤਹ ਮਹਾ ਭਯਾਨ ਇਥਿ ਤੁਮਕ ਉਦਿਆਨਦ ਜਹਾਂ ਕੀਰਤਨ ਸਾਧ ਸੰਗਤ ਰਸ ਤਹਿ ਸਗਨ ਬਾਸ ਫਲਾਨਦ ਜਹਾਂ ਕੀਰਤਨ ਸਾਧ ਸੰਗਤ ਰਸ ਇਥੇ ਵਿਸਰਾਮ ਹੈ ਤਹਿ ਸਗਨ ਬਾਸ ਫਲਾਨਦ ਬੇ ਨਿ ਸਿਮਰਨ ਕੋਟ ਬਰਖ ਜੀਵੇ ਸਗਲੀ ਆਉਦਿ ਬ੍ਰਥਾਨਦ ਏਕ ਨਿਮਖ ਗੋਵਿੰਦ ਭਜਨ ਕਰ ਤਉ ਸਦਾ ਸਦਾ ਜੀਵਾਨਦ ਸਰਨ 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 ਪ੍ਰਭ ਪਾਵੋ ਦੀਜੈ ਸਾਧ ਸੰਗਤ ਕਿਰਪਾ ਨਦ ਨਾਨਕ ਪੂਰ ਰਹਿਓ ਹੈ ਸਰਬ ਮੈਂ ਸਗਲ ਗੁਣਾ ਵਿਧ ਜਾਣਦ ਸਾਰਗ ਮਹੱਲਾ ਪੰਜਵਾ ਆਬ ਮੋਹਿ RAM ਪ੍ਰੋਸਾ ਪਾਏ ਆਬ ਮੋਹਿ ਇਥੇ ਵਿਸਰਾਮ RAM ਪ੍ਰੋਸਾ ਪਾਏ ਜੋ ਜੋ ਸ਼ਰਣ ਪਰਿਉ ਕਰੁਣਾ ਨਿਧ ਤੇ ਤੇ ਪਵਹ ਤਰਾਏ ਰਹਾਉ ਜੋ ਜੋ ਸ਼ਰਣ ਪਰਿਉ ਕਰੁਣਾ ਨਿਧ ਇਥੇ ਵਿਸਰਾਮ ਤੇ ਤੇ ਪਵਹ ਤਰਾਏ ਰਹਾਉ ਸੁਖ ਸੋਇ ਅਰ ਸਹਜ ਸਮਾਇਉ ਸਹਸਾ ਗੁਰਹਿ ਗਵਾਈ ਜੋ ਚਾਹਤ ਸੋਈ ਹਰ ਕੀਉ ਮਨ ਵਾਂਚਤ ਫਲ ਪਾਏ ਹਰਦਾਇ ਜਾਪੋ ਨੇਤਰ ਧਿਆਨ ਲਾਵੋ ਸ਼ਰਮਣੀ ਕਥਾ ਸੁਣਾਏ ਚਰਣੀ ਚਲੋ ਮਾਰਗ ਠਾਕੁਰ ਕੈ ਰਸਨਾ ਹਰ ਗੁਣ ਗਾਏ ਚਰਣੀ ਚਲੋ ਮਾਰਗ ਠਾਕੁਰ ਕੈ ਇਥੇ ਵਿਸਰਾਮ ਰਸਨਾ ਹਰ ਗੁਣ ਗਾਏ ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ ਉਲਟੀ ਸੰਤ ਕਰਾਏ ਪਾਇਓ ਲਾਲ ਅਮੂਲ ਨਾਮ ਹਰ ਛੋੜ ਨਾ ਕਤਹੂ ਜਾਏ ਪਾਇਓ ਲਾਲ ਅਮੋਲ ਨਾਮ ਹਰ ਇਥੇ ਵਿਸਰਾਮ ਛੋੜ ਨਾ ਕਤਹੂ ਜਾਏ ਕਵਣ ਉਪਮਾ ਕੌਣ ਬਡਾਈ ਕਿਆ ਗੁਣ ਕਹੋ ਰੀ ਜਾਏ ਹੋਤਿ ਕਿਰਪਾਲ ਦੀਨ ਦਇਆ ਪ੍ਰਾਪ ਜਨ ਨਾਨਕ ਦਾਸ ਦਸਾਏ ਸ੍ਰੀ ਸਹਿਜ ਪਾਠੀ ਸੇਵਾ सिरिसहज पाठ सेवा